25 ਮਾਰਚ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਦਿਨ ਵੇਲੇ ਤਾਂ ਤਕਰੀਬਨ ਮੌਸਮ ਸਾਫ਼ ਰਿਹਾ, ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਈ ਸੀਗੀ। ਜਿਵੇਂ ਦੱਸਿਆ ਹੋਇਆ ਸੀਗਾ ਕਿ ਅੱਜ ਤੋਂ ਟੈਂਪਰੇਚਰ ਥੋੜ੍ਹਾ ਜਿਹਾ ਅਪ ਹੁੰਦਾ ਹੋਇਆ ਦਿਖਾਈ ਦੇਵੇਗਾ, ਉਸੇ ਤਰ੍ਹਾਂ ਹੀ ਹੋਇਆ। ਦਿਨ ਵੇਲੇ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ 30 ਡਿਗਰੀ ਨੂੰ ਪਾਰ ਕਰ ਚੁੱਕਾ ਹੈ ਤੇ 31-32 ਡਿਗਰੀ ਤੱਕ ਵੀ ਕੁਝ ਕੁ ਖੇਤਰਾਂ ਦਾ ਪੁੱਜਾ ਹੈ। ਆਉਣ ਵਾਲੀਆਂ ਅਗਲੀਆਂ ਦੋ ਰਾਤਾਂ ਵੀ ਗਰਮ ਹੋਣਗੀਆਂ, ਜਿਹਦੇ ਵਿੱਚ ਟੈਂਪਰੇਚਰ 20 ਡਿਗਰੀ ਨੂੰ ਪਾਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਇੱਕ ਹਲਕਾ ਜਿਹਾ ਸਿਸਟਮ ਪਹਾੜਾਂ ਦੇ ਉੱਪਰੋਂ ਦੀ ਲੰਘੇਗਾ, ਉਹਨਾਂ ਖੇਤਰਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਜਾਪ ਰਿਹਾ ਹੈ। ਉਹ ਹਿਮਾਚਲ ਹੋ ਗਿਆ ਜਾਂ ਜੰਮੂ ਹੋ ਗਿਆ, ਦੋਨੇ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕਾ ਮੀਂਹ ਤੇ ਕਣਮਣ ਹੋਣ ਦੀ ਸੰਭਾਵਨਾ ਰਹੇਗੀ। ਪੰਜਾਬ ਦੇ ਵਿੱਚ ਮੌਸਮ ਸਾਫ਼ ਰਹੇਗਾ। ਹੋ ਸਕਦਾ ਕਿ ਕੱਲ੍ਹ ਨੂੰ ਦੁਪਹਿਰੋਂ ਬਾਅਦ ਕਿਸੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਵਿੱਚ ਚਾਰ ਕਣੀਆਂ ਪੈ ਜਾਣ, ਉਸ ਤੋਂ ਵੱਧ ਮੀਂਹ ਦੀ ਸੰਭਾਵਨਾ ਨਹੀਂ ਹੋਵੇਗੀ। ਹਰਿਆਣਾ ਤੇ ਰਾਜਸਥਾਨ ਦਾ ਵੀ ਮੌਸਮ ਤਕਰੀਬਨ ਸਾਫ਼ ਬਣਿਆ ਹੋਇਆ ਹੈ। ਉੱਥੇ ਧੁੱਪ ਤੇ ਗਰਮੀ ਪੰਜਾਬ ਦੇ ਨਾਲੋਂ ਵੱਧ ਬਣੀ ਹੋਈ ਹੈ। ਬਹੁਤੇ ਖੇਤਰਾਂ ਦਾ ਟੈਂਪਰੇਚਰ ਉੱਥੇ 35 ਡਿਗਰੀ ਨੂੰ ਪਾਰ ਕਰਦਾ ਹੋਇਆ ਵੀ ਦਿਖਾਈ ਦੇਵੇਗਾ। ਸੋ 2 ਦਿਨ ਮੌਸਮ ਇਸੇ ਤਰ੍ਹਾਂ ਹੀ ਬਣਿਆ ਰਹੇਗਾ। ਉਸ ਤੋਂ ਬਾਅਦ ਇੱਕ ਵਾਰ ਫੇਰ ਹਵਾਵਾਂ ਦੀ ਵਾਪਸੀ ਹੋਵੇਗੀ ਉੱਤਰ ਪੱਛਮ ਦੀ ਅਤੇ ਟੈਂਪਰੇਚਰ ਦੇ ਵਿੱਚ ਗਿਰਾਵਟ ਸਾਰੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ।